ਇਲਾਕੇ ਅੰਦਰ ਜਿੱਥੇ ਸੁਖਦੇਵ ਸਿੰਘ ਬੈਲਜੀਅਮ ਵੱਲੋਂ ਹੋਰ ਉਪਰਾਲੇ ਕੀਤੇ ਜਾ ਰਹੇ ਨੇ, ਉੱਥੇ ਆਰਗੈਨਿਕ ਬਿਨਾਂ ਰੇਹ ਸਪਰੇਅ ਔਰ ਖਾਦਾਂ ਤੋਂ ਬਿਨਾਂ ਜਿਹੜੇ ਕਿ ਫਸਲਾਂ ਬੀਜੀਆਂ ਗਈਆਂ, ਉਹਨਾਂ ਦੇ ਪ੍ਰੋਡਕਟ ਕਿਆ ਤਿਆਰ ਕੀਤੇ ਗਏ ਹਨ। ਉਹ ਖਾਣ ਪੀਣ ਵਾਲੀਆਂ ਵਸਤੂਆਂ ਜਿਹੜੀਆਂ ਉਹਨਾਂ ਦੇ ਇੱਥੇ ਅੱਜ ਇੱਕ ਮੇਲਾ ਲਾਇਆ, ਜਿੱਥੇ ਵੱਖ-ਵੱਖ ਥਾਵਾਂ ਤੋਂ ਆਏ ਕਾਫੀ ਜਿਹੜੇ ਕਿ ਆਰਗੈਨਿਕ ਬਿਨਾਂ ਰੇਹ ਸਪਰੇਅ ਤੋਂ ਸਬਜ਼ੀਆਂ ਔਰ ਫਸਲਾਂ ਬੀਜਦੇ ਹੀ ਉਹਨਾਂ ਨੇ ਪ੍ਰੋਡਕਟ ਤਿਆਰ ਕੀਤੇ ਹੋਏ ਇੱਥੇ ਪਾਤੜਾਂ ਦੇ ਵਿੱਚ ਪੁਰਾਣੇ ਬੱਸ ਅੱਡੇ ਦੇ ਵਿੱਚ ਇੱਕ ਭਾਰੀ ਮੇਲਾ ਲਾਇਆ ਗਿਆ ਹੈ, ਜਿਸ ਦਾ ਉਦਘਾਟਨ ਹਲਕਾ ਵਿਧਾਇਕ ਕੁਲਵੰਤ ਸਿੰਘ ਬਾਜੀਗਰ ਵੱਲੋਂ ਕੀਤਾ ਗਿਆ। ਇਸ ਮੌਕੇ ਉਹਨਾਂ ਦੇ ਨਾਲ ਜਿਹੜੇ ਕਿ ਖੇਤੀਬਾੜੀ ਅਫਸਰ ਸਤੀਸ਼ ਚੌਧਰੀ ਵੀ ਪਹੁੰਚੇ ਹੋਏ ਸਨ। ਜਿੱਥੇ ਬੈਲਜੀਅਮ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਗਿਆ ਹੈ, ਉੱਥੇ ਕੀ ਜਿਹੜੀਆਂ ਵੱਖ-ਵੱਖ ਪ੍ਰਕਾਰ ਦੀਆਂ ਅਠਾਰਾਂ ਤਰ੍ਹਾਂ ਦੀਆਂ ਜਿਹੜੇ ਕਿ ਸਟਾਲਾਂ ਲਾਈਆਂ ਗਈਆਂ ਸਨ, ਜਿਨ੍ਹਾਂ ਨੂੰ ਖਰੀਦੋ ਫਰੋਖਤ ਕਰਨ ਵਾਲੇ ਲੋਕਾਂ ਦੀ ਵੀ ਕਾਫੀ ਜ਼ਿਆਦਾ ਭੀੜ ਲੱਗੀ ਰਹੀ।
ਗੁਲਾਬ ਸਿੰਘ ਦਿਓਗੜ, ਹਾਂਜੀ, ਇਹਨਾਂ ਦੇ ਹਾਲਾਤ ਕਰਤਾ ਧਰਤਾ ਨੇ। ਗੁਲਾਬ ਸਿੰਘ।
ਕਰਦਾ ਸਾਡੇ ਸਰਦਾਰ ਸੁਖਦੇਵ ਸਿੰਘ ਬੈਲਜੀਅਮ ਸਾਹਿਬ ਦਾ ਔਰ ਡਾਕਟਰ ਮਾਨ ਸਾਹਿਬ ਦਾ ਕਿ ਜਿਨ੍ਹਾਂ ਨੇ ਬਹੁਤ ਵੱਡਾ ਜਿਹੜਾ ਉਪਰਾਲਾ ਕੀਤਾ ਔਰ ਲੋਕਾਂ ਨੂੰ ਦੱਸਿਆ ਕਿ ਆਪਾਂ ਜ਼ਹਿਰ ਤੋਂ ਬਚੀਏ, ਔਰਗੈਨਿਕ ਜਿਹੜੀਆਂ ਚੀਜ਼ਾਂ ਹੈਗੀਆਂ ਉਹ ਆਪਾਂ ਖਰੀਦ ਕੇ ਘਰਾਂ ਦੇ ਵਿੱਚ, ਪਰਿਵਾਰ ਦੇ ਵਿੱਚ ਬੈਠ ਕੇ ਖਾਈਏ।
ਔਰ ਕੁਛ ਆਈਟਮਾਂ ਹੋਮਮੇਡ ਨੇ, ਜਿਵੇਂ ਅਚਾਰ ਨੇ, ਸਾਬਣਾਂ ਨੇ, ਹੋਮਮੇਡ ਘਰੇ ਬਣਾਈਆਂ ਹੋਈਆਂ ਚੀਜ਼ਾਂ ਜਿਨ੍ਹਾਂ ਦੇ ਵਿੱਚ ਕੋਈ ਕੈਮੀਕਲ ਯੂਜ਼ ਨਹੀਂ ਕਰਿਆ, ਬਿਲਕੁਲ ਨੈਚੁਰਲ ਚੀਜ਼ਾਂ ਨੇ ਇਹ। ਇਸ ਕਰਕੇ ਕਿ ਲੋਕਾਂ ਦੀ ਸਿਹਤ ਦਾ ਖਿਆਲ ਰੱਖ ਸਕੀਏ ਔਰ ਚੰਗੀਆਂ ਚੀਜ਼ਾਂ ਅਸੀਂ ਪਾਤੜਾਂ ਦੇ ਲੋਕਾਂ ਨੂੰ ਔਰ ਆਲੇ ਦੁਆਲੇ ਦੇ ਲੋਕਾਂ ਨੂੰ ਮੁਹੱਈਆ ਕਰਾ ਸਕੀਏ। ਇਹਦੇ ਤਹਿਤ ਅੱਜ ਸਰਦਾਰ ਆਪਣੇ ਸੁਖਦੇਵ ਸਿੰਘ ਜੀ ਬੈਲਜੀਅਮ ਸਾਹਿਬ ਔਰ ਡਾਕਟਰ ਏ ਐਸ ਮਾਨ ਸਾਹਿਬ, ਉਹਨਾਂ ਦੀ ਰਹਿਨਮਾਈ ਦੇ ਵਿੱਚ ਇਹ ਮੇਲਾ ਲੱਗ ਰਿਹਾ ਹੈ ਔਰ ਐਮ ਐਲ ਏ ਸਾਹਿਬ ਦਾ ਸਹਿਯੋਗ ਹੈ, ਜਿਨ੍ਹਾਂ ਨੇ ਇਹ ਸ਼ੁਰੂ ਕਰਾਉਣ ਦੀ ਕੋਸ਼ਿਸ਼ ਕੀਤੀ ਹੈ, ਉਦਮ ਕੀਤਾ ਹੈ ਔਰ ਬਹੁਤ ਵਧੀਆ ਪ੍ਰੋਡਕਟ ਅਸੀਂ ਇਸ ਸ਼ਹਿਰ ਦੇ ਲੋਕਾਂ ਨੂੰ, ਇਸ ਇਲਾਕੇ ਦੇ ਲੋਕਾਂ ਨੂੰ ਦੇਵਾਂਗੇ, ਜਿਹਦੇ ਨਾਲ ਬਹੁਤ ਵਧੀਆ ਉਹਨਾਂ ਦੀ ਸਿਹਤ ਰਹੂਗੀ।
ਇਹ ਸਾਡਾ ਲਹਿਰੇ ਗਾਗੇ ਆ ਜੀ, ਔਰ ਬਾਕੀ ਅਲੱਗ-ਅਲੱਗ ਜਗ੍ਹਾ ਤੋਂ ਸਾਰੇ ਸਾਡੇ ਸਾਥੀ ਆਏ ਨੇ। ਇਸ ਕਰਕੇ ਜਿਹੜਾ ਵੀ ਉਰੇ ਆਇਆ ਸਾਥੀ, ਪੂਰੀ ਜ਼ਿੰਮੇਵਾਰੀ ਨਾਲ ਚੀਜ਼ ਦੇਵਾਂਗੇ ਔਰ ਪੂਰੀ ਗਰੰਟੀ ਦੇ ਨਾਲ ਚੀਜ਼ ਦੇਵਾਂਗੇ।
ਇਹ ਕਿੱਥੋਂ ਜਿਹੜਾ ਪ੍ਰੋਜੈਕਟ ਕਿਹੜਾ ਤਿਆਰ ਕੀਤਾ ਤੁਸੀਂ? ਜਿਵੇਂ ਕਿ ਸ਼ਹਿਦ ਵੀ ਲਿਆ ਰੱਖਿਆ ਹੈ ਔਰ ਕਈ ਤਰ੍ਹਾਂ ਦੇ ਹੋਰ ਵੀ ਪ- ਅ, ਜਿਹੜੇ ਕਿ ਬਿਨਾਂ ਖਾਦ ਅ, ਰੇਹ ਸਪਰੇਅ ਤੋਂ ਕਿਸ ਤਰ੍ਹਾਂ ਤਿਆਰ ਕਰਦੇ ਆ। ਅੱਜ ਪਾਤੜਾਂ ਦੇ ਵਿੱਚ ਜਿਹੜਾ ਕਿ ਪੁਰਾਣੇ ਬੱਸ ਅੱਡੇ ਦੇ ਵਿੱਚ ਇਹ ਮੇਲਾ ਲਾਇਆ ਹੈ, ਕਿਉਂਕਿ ਇਹ ਇੱਕ ਅ, ਲੋਕਾਂ ਲਈ ਵੀ ਖਿੱਚ ਦਾ ਕੇਂਦਰ ਬਣਿਆ ਰਹੂਗਾ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਸਰ, ਪਹਿਲਾਂ ਤਾਂ ਮੇਰਾ ਨਾਮ ਕਰਮਜੀਤ ਕੌਰ ਹੈ, ਮੇਰਾ ਪਿੰਡ ਪੇਦਨੀ ਕਲਾਂ, ਤਹਿਸੀਲ ਧੂਰੀ ਅਤੇ ਜ਼ਿਲ੍ਹਾ ਸੰਗਰੂਰ ਹੈ। ਸਰ, ਜਿਹੜੇ ਸਾਡੇ ਪ੍ਰੋਡਕਟ ਨੇ, ਮੇਰਾ ਮੇਨ ਪ੍ਰੋਡਕਟ ਹੈ ਪੀਨਟ ਵਾਟਰ। ਮੈਂ ਮਤਲਬ ਸਟਾਰਟਅਪ ਤੋਂ ਇੱਥੇ ਕੇ ਵੀ ਕੇ ਸੰਗਰੂਰ ਤੋਂ ਟ੍ਰੇਨਿੰਗ ਲੈਤੀ ਅਤੇ ਪੀਨਟ ਵਾਟਰ ਦਾ ਕੰਮ ਸਟਾਰਟ ਕੀਤਾ ਅਤੇ ਨਾਲ ਨਾਲ ਮੈਂ ਆਂਵਲਾ ਕੈਂਡੀ, ਜਿਵੇਂ ਸ਼ਹਿਦ ਆ, ਸਾਡੇ ਮਤਲਬ ਖੇਤ ਡੱਬੇ ਰੱਖੇ ਹੋਏ ਆ ਆਪਣੇ ਖੁਦ। ਇੱਥੇ ਕੋਈ ਵੀ ਚੀਜ਼ ਤੁਹਾਨੂੰ ਮਤਲਬ ਕੋਈ ਵੀ ਪ੍ਰੈਜ਼ਰਵੇਟੀ ਵਾਲੀ ਨਹੀਂ ਮਿਲੂਗੀ, ਹਮੇ ਪਿਓਰ ਚੀਜ਼ਾਂ ਮਿਲਣਗੀਆਂ, ਕਿਉਂਕਿ ਜਿਹੜੀਆਂ ਸਾਡੇ ਜਿੰਨੇ ਵੀ ਮੇਰੇ ਪ੍ਰੋਡਕਟ ਆ, ਸਾਰੇ ਪੀ ਏ you test ਹੋਏ ਹੋਏ ਨੇ। ਮੈਂ ਫੇਰ ਹੀ ਮਾਰਕੀਟ ਲੈ ਕੇ ਆਈ ਹਾਂ, ਕਿਉਂਕਿ ਇਹ ਜਿੱ ਜਿੱਥੋਂ ਦੀ ਗੱਲ ਕਰੀਏ ਕਿ ਆਪਾਂ ਜਿਵੇਂ ਅੱਜ ਕੱਲ੍ਹ ਕਿ ਕਿੰਨੀਆਂ ਬਿਮਾਰੀਆਂ ਅਤੇ ਕੈਮੀਕਲ ਵਾਲੀਆਂ ਚੀਜ਼ਾਂ ਖਾ ਕੇ ਅਸ ਆਪਾਂ ਬਿਮਾਰ ਹੋ ਰਹੇ ਹਾਂ, ਅਤੇ ਲੋਕਾਂ ਨੂੰ ਇੱਧਰਲੇ ਪਾਸੇ ਆਉਣਾ ਪਊਗਾ। ਆਪਣੀ ਸਿਹਤ ਨੂੰ ਜੇ ਆਪਾਂ ਸਿਹਤਮੰਦ ਰੱਖ ਸਕਦੇ ਹਾਂ ਤਾਂ ਆਪਾਂ ਨੂੰ ਇਹ ਕੈਮੀਕਲ ਵਾਲੀਆਂ ਚੀਜ਼ਾਂ ਛੱਡ ਕੇ ਔਰਗੈਨਿਕ ਚੀਜ਼ਾਂ ਹੀ ਖਰੀਦਣੀਆਂ ਪੈਣਗੀਆਂ। ਸਾਡਾ ਇੱਥੇ ਆਉਣ ਦਾ ਮਕਸਦ ਇਹ ਆ ਕਿ ਲੋਕ ਆਉਣ ਅਤੇ ਇੱਥੋਂ ਚੀਜ਼ਾਂ ਖਰੀਦਣ ਅਤੇ ਆਪਣੇ ਬੱਚਿਆਂ ਨੂੰ ਅਤੇ ਆਪ ਨੂੰ ਤੰਦਰੁਸਤ ਰੱਖਣ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਹ ਜਿਹੜਾ ਆਰਗੈਨਿਕ ਜਿਹੜਾ ਸਮਾਨ ਤਿਆਰ ਕਰਦੇ ਨੂੰ?
ਸਰ, ਮੈਨੂੰ ਢਾਈ ਸਾਲ ਹੋ ਗਏ ਨੇ ਅਤੇ ਜਦੋਂ ਦੀ ਮੈਂ ਕੰਮ ਕਰਨ ਲੱਗੀ ਹਾਂ, ਮੈਂ ਸਟੈਪ ਬਾਈ ਸਟੈਪ ਆਪਣੇ ਪ੍ਰੋਡਕਟ ਵਧਾ ਵੀ ਰਹੀ ਹਾਂ ਅਤੇ ਮੈਨੂੰ ਮਾਣ ਹੈ ਕਿ ਮੈਨੂੰ ਕਈ ਪੀ ਏ ਯੂ ਤੋਂ ਵੀ ਮਤਲਬ ਸਨਮਾਨਿਤ ਪ੍ਰਾਪਤ ਹੋਏ ਨੇ ਅਤੇ ਰਾਸ਼ਟਰਪਤੀ ਅਵਾਰਡ ਵੀ ਲੈ ਚੁੱਕੀ ਹਾਂ।
ਬਹੁਤ ਚੰਗਾ ਉਪਰਾਲਾ ਹੈ। ਅਸੀਂ ਹੋਰ ਵੀ ਗੱਲ ਕਰਦੇ ਹਾਂ ਜਿਹੜੇ ਕਿ ਇੱਥੇ ਪ੍ਰੋਡਕਟ ਲੈਣ ਆਏ ਆ, ਕਿਸ ਤਰ੍ਹਾਂ ਦੇ ਪ੍ਰੋਡਕਟ ਇਹ ਜਿਹੜੇ ਕਿ ਅ, ਬਿਨਾਂ ਖਾਦ ਅ, ਰੇਹ ਸਪਰੇਅ ਤੋਂ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ, ਤੁਹਾਨੂੰ ਕੀ ਲੱਗ ਰਿਹਾ ਇਹ?
ਇਹ ਬਹੁਤ ਹੀ ਵਧੀਆ ਉਪਰਾਲਾ ਇਲਾਕੇ ਦੇ ਆਪਣੇ ਸੁਖਦੇਵ ਸਿੰਘ ਬੈਲਜੀਅਮ ਹੋਰਾਂ ਦਾ, ਐਮ ਐਲ ਏ ਸਾਹਿਬ ਸਰਦਾਰ ਕੁਲਵੰਤ ਸਿੰਘ ਬਾਜੀਗਰ ਜੀ ਦਾ। ਸਾਨੂੰ ਵੀ ਬਹੁਤ ਪ੍ਰੇਰਨਾ ਮਿਲੇਗੀ ਇੱਥੋਂ। ਅਸੀਂ ਔਰਗੈਨਿਕ ਪ੍ਰੋਡਕਟ ਖਰੀਦਾਂਗੇ, ਬੱਚਿਆਂ ਨੂੰ ਦੱਸਾਂਗੇ, ਬੱਚਿਆਂ ਨੂੰ ਜਾਗਰਤ ਕਰਾਂਗੇ, ਸਾਡਾ ਇਲਾਕਾ ਜਾਗਰਤ ਹੋਏਗਾ ਅਤੇ ਅਸੀਂ ਵੀ ਔਰਗੈਨਿਕ ਖੇਤੀ, ਔਰਗੈਨਿਕ ਢੰਗਾਂ ਦੇ ਨਾਲ ਜੁੜਾਂਗੇ। ਬਹੁਤ ਬਹੁਤ ਧੰਨਵਾਦ ਇਸ ਸਾਰੀ ਟੀਮ ਦਾ।
ਕਿਉਂਕਿ ਪਾਤੜਾਂ ਦੇ ਵਿੱਚ ਪਹਿਲੀ ਵਾਰ ਲੱਗਿਆ ਅੱਜ, ਜਿਹੜਾ ਕਿ ਸ਼ੁੱਕਰਵਾਰ ਦੇ ਦਿਨ ਇੱਥੇ ਮੇਲਾ ਇਹ ਲੱਗਿਆ ਹੈ, ਜਿਹੜਾ ਕਿ ਬਿਨਾਂ ਰੇਹ ਸਪਰੇਅ ਤੋਂ ਔਰ ਆਰਗੈਨਿਕ ਜਿਹੜੇ ਕਿ ਸਾਰੇ ਹਰ ਇੱਕ ਵਸਤੂਆਂ ਇਹਦੇ ਵਿੱਚ, ਜਿੱਥੇ ਸ਼ਹਿਦ ਹੈ, ਹੋਰ ਵੀ ਮਤਲਬ ਗੁੜ, ਸ਼ੱਕਰ, ਕਈ ਤਰ੍ਹਾਂ ਦੇ ਹੋਰ ਵੀ ਇੱਥੇ ਪ੍ਰੋਡਕਟ ਇਹਦੇ ਵਿੱਚ ਬਣੇ ਆ। ਕੀ ਮਹਿਸੂਸ ਕਰ ਰਹੇ ਹੋ ਕਿ ਕਿਸਾਨਾਂ ਨੂੰ ਇਸ ਤਰ੍ਹਾਂ ਦੇ ਜਿਹੜੇ ਪ੍ਰੋਡਕਟ ਦੇ ਨਾਲ ਜੁੜਨਾ ਚਾਹੀਦਾ?
ਦੇਖੋ ਜੀ, ਮੈਂ ਕੈਪਟਨ ਮੱਘਰ ਸਿੰਘ ਪਿੰਡ ਬਾਂਗਾ ਤੋਂ ਆ। ਇਹ ਜਿਹੜੇ ਔਰਗੈਨਿਕ ਅੱਜ ਪ੍ਰੋਡਕਟ ਪਏ ਆ, ਇਹ ਤਾਂ ਅੱਜ ਸਮੇਂ ਦੀ ਇੱਕ ਬਹੁਤ ਤਕੜੀ ਮੰਗ ਹੈ। ਜਿਹੜੇ ਇੱਥੇ ਖੜੇ ਆ ਅੱਜ ਇਹ ਪ੍ਰੋਡਕਟ, ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਜਿਨ੍ਹਾਂ ਨੇ ਇਹ ਕਰਿਆ। ਹੋਰਾਂ ਕਿਸਾਨਾਂ ਨੂੰ ਵੀ ਮੈਂ ਅਪੀਲ ਕਰਦਾ ਵੀ ਇਹ ਕਰੋ। ਇਹ ਆਪਣੇ ਵਾਸਤੇ ਅੱਗੇ ਪੈਸਾ ਤਾਂ ਕੁਝ ਨਹੀਂ ਰਹਿਣਾ, ਸਿਹਤ ਸਭ ਤੋਂ ਬੜਾ ਜ਼ਰੂਰੀ ਹੋਊਗੀ। ਸੇ ਪੈਸਾ ਤਾਂ ਦੂਜੇ ਨੰਬਰ ਤੇ ਆ ਜਾਊਗਾ। ਮੈਂ ਕਹਿੰਦਾ ਵੀ ਬਹੁਤ ਵਧੀਆ ਇਹ ਉਪਰਾਲਾ ਜਿਹੜੇ ਕਰ ਰਹੇ ਆ, ਹੋਰ ਵੀ ਕਰਨਾ ਚਾਹੀਦਾ ਜੀ। ਬਹੁਤ ਬਹੁਤ ਧੰਨਵਾਦ।
ਸਰ ਜੀ, ਬਹੁਤ ਵਧੀਆ ਉਪਰਾਲਾ ਜੀ ਇਹ, ਮਤਲਬ ਕਿ ਪਬਲਿਕ ਜੁੜੇ ਇਹਦੇ ਨਾਲ, ਸਿਹਤ ਆਪਣੀ ਸਿਹਤ ਨੂੰ ਕਾਇਮ ਰੱਖੇ ਜੀ। ਅੱਜ ਕੱਲ੍ਹ ਬਿਮਾਰੀਆਂ ਦਾ ਘੇਰਾ ਬਹੁਤ ਆ ਚੁੱਕਿਆ ਜੀ। ਜੇ ਆਪਾਂ ਚੰਗੀ ਚੀਜ਼ ਖਾਵਾਂਗੇ ਤਾਂ ਚੰਗੀ ਸਿਹਤ ਬਣੂਗੀ ਜੀ ਆਪਣਾ। ਆਪਾਂ ਨੂੰ ਦਿਓ, ਆਪਣੇ ਬੱਚਿਆਂ ਨੂੰ ਦਿਓ, ਬਜ਼ੁਰਗਾਂ ਨੂੰ ਦੇਵੋ। ਬਹੁਤ ਵਧੀਆ ਗੱਲ ਹੈ ਜੀ ਇਹ।
ਪਾਤੜਾਂ ਸ਼ਹਿਰ ਅੰਦਰ ਇਹ ਇਸ ਤਰ੍ਹਾਂ ਵਾਰ ਜਿਹੜਾ ਕਿ ਪਹਿਲੀ ਵਾਰੀ ਇਹੋ ਜਿਹਾ ਉਪਰਾਲਾ ਦੇਖਣ ਨੂੰ ਮਿਲ ਰਿਹਾ ਹੈ, ਜਿੱਥੇ ਕਿ ਹੋਰ ਚੀਜ਼ਾਂ ਆਰਗੈਨਿਕ, ਜਿਸ ਤਰ੍ਹਾਂ ਕਿ ਰੇਹ ਸਪਰੇਅ ਔਰ ਖਾਦ ਤੋਂ ਬਿਨਾਂ ਜਿਹੜੀਆਂ ਇੱਥੇ ਤਿਆਰ ਕੀਤੀਆਂ ਜਾਂਦੀਆਂ, ਜਿਨ੍ਹਾਂ ਦਾ ਅੱਜ ਮੇਲਾ ਲੱਗਾ ਹੈ। ਕਾਫੀ ਵੱਡਾ ਮੇਲਾ ਹੈ, ਕਿਉਂਕਿ N R I ਸੁਖਦੇਵ ਸਿੰਘ ਜਿਹੜੇ ਕਿ ਉਹਨਾਂ ਦੀ ਇੱਕ ਇਹ ਵੱਡੀ ਦੇਣ ਹੈ, ਉਹਨਾਂ ਦਾ ਉਪਰਾਲਾ ਹੈ, ਜਿੱਥੇ ਬਾਹਰਲੇ ਵਿਦੇਸ਼ਾਂ ਦੇ ਧਰਤੀਆਂ ਦੇ ਵਿੱਚ ਉਹਨਾਂ ਨੇ ਮੱਲਾਂ ਮਾਰੀਆਂ, ਇੱਥੇ ਵੀ ਹੀ ਪੰਜਾਬ ਦੇ ਵਿੱਚ ਔਰ ਪਾਤੜਾਂ ਆਪਣੇ ਜਿਹੜੇ ਕਿ ਇਲਾਕੇ ਦੇ ਵਿੱਚ ਵੀ ਇੱਥੇ ਉਹਨਾਂ ਨੇ ਇੱਕ ਇਹ ਮੇਲਾ ਲਾਉਣ ਦਾ ਯਤਨ ਕੀਤਾ ਹੈ। ਉਹਨਾਂ ਨੇ ਖੁਦ ਵੀ ਜਿਹੜੀਆਂ ਕਿ ਫਸਲਾਂ ਬੀਜੀਆਂ ਹੈ, ਜਿਹੜੀਆਂ ਉਹ ਬਿਨਾਂ ਰੇਹ ਸਪਰੇਅ ਔਰ ਬਿਨਾਂ ਖਾਦਾਂ ਤੋਂ, ਜਿੱਥੇ ਹੋਰ ਸਬਜ਼ੀਆਂ, ਫਸਲਾਂ ਜਾਂ ਕਈ ਤਰ੍ਹਾਂ ਦੇ ਹੋਰ ਇੱਥੇ ਪ੍ਰੋਡਕਟ ਤਿਆਰ ਕੀਤੇ ਗਏ ਨੇ ਜਿਹੜੇ ਕਿ ਬਿਨਾਂ ਰੇਹ ਸਪਰੇਅ ਔਰ ਖਾਦ ਤੋਂ, ਜਿੱਥੇ ਮਠਿਆਈਆਂ ਵੀ ਔਰ ਦੁੱਧ ਦਾ ਵੀ ਜਿਹੜਾ ਸਿਸਟਮ ਇੱਥੇ ਦੇਖਣ ਨੂੰ ਅੱਜ ਮਿਲ ਰਿਹਾ ਹੈ। ਕਿਸ ਤਰ੍ਹਾਂ ਇਹ ਜਿਹੜਾ ਅਚਾਰ ਵੀ ਪਾਇਆ ਹੋਇਆ, ਜਿਹੜਾ ਕਿ ਆਰਗੈਨਿਕ ਬਿਨਾਂ ਰੇਹ ਸਪਰੇਅ ਤੋਂ ਜਿਹੜੀਆਂ ਬੀਜੀਆਂ ਹੋਈਆਂ ਸਬਜ਼ੀਆਂ ਜਾਂ ਉਹਨਾਂ ਦੇ ਅਚਾਰ ਪਾਏ ਆ, ਜਾਂ ਜਿਹੜੀਆਂ ਮਿਰਚਾਂ, ਔਲੇ ਜਾਂ ਕਈ ਤਰ੍ਹਾਂ ਦੇ ਪ੍ਰੋਡਕਟ ਤਿਆਰ ਕੀਤੇ ਆ। ਮੈਡਮ, ਕਿੱਥੋਂ ਆਏ ਤੁਸੀਂ ਔਰ ਜਿਹੜਾ ਅੱਜ ਮੇਲਾ ਲਾਇਆ ਤੁਸੀਂ ਇੱਥੇ, ਕਿੰਨਾ ਕੁ ਤੁਹਾਨੂੰ ਠੀਕ ਲੱਗ ਰਿਹਾ?
ਸਾਨੂੰ ਇਹ ਬਹੁਤ ਵਧੀਆ ਲੱਗ ਰਿਹਾ ਜੀ। ਅਸੀਂ ਪਹਿਲਾਂ ਆਪਣੇ ਪਹਿਲ ਮੰਡੀ ਦੇ ਤੋਂ ਥਰੂ ਲਾਇਆ ਜੀ ਇਹ ਗਰੁ- ਮੇਲਾ, ਅਤੇ ਆਪਣਾ ਸੰਗਰੂਰ ਲੱਗਦਾ ਜੀ ਐਤਵਾਰ ਨੂੰ, ਅਤੇ ਸੁਨਾਮ ਅਸੀਂ ਲਾਉਂਦੇ ਹਾਂ ਜੀ ਮੰਗਲਵਾਰ ਨੂੰ, ਅਤੇ ਇੱਥੇ ਸ਼ੁੱਕਰਵਾਰ ਨੂੰ ਲੱਗਿਆ ਕਰੂਗਾ ਜੀ ਪਾਤੜਾਂ। ਹਾਂਜੀ, ਅਸੀਂ ਜੀ ਅਚਾਰ ਘਰੇਲੂ ਤਰੀਕੇ ਨਾਲ, ਮਤਲਬ ਕੋਈ ਕੈਮੀਕਲ ਨਹੀਂ ਪਾਉਂਦੇ ਇਹਨਾਂ 'ਚ ਜੀ, ਕੋਈ ਅਸੀਂ ਬਾਹਰਲਾ ਮਸਾਲਾ ਨਹੀਂ ਪਾਉਂਦੇ। ਅਸੀਂ ਆਪਦੇ ਘਰੇ ਤਿਆਰ ਕਰਕੇ ਖੜ੍ਹੇ ਮਸਾਲੇ ਲੈ ਕੇ ਉਹਨਾਂ ਨੂੰ ਧੁੱਪ ਵਗੈਰਾ ਲਗਾ ਕੇ ਜੀ ਪੀਸ ਕੇ ਫਿਰ ਪਾਉਂਦੇ ਹਾਂ ਜੀ।
ਕਿਸ ਤਰ੍ਹਾਂ ਦਾ ਸਰ ਇਹ ਜਿਹੜਾ ਅੱਜ ਦਾ ਆਰਗੈਨਿਕ ਮੇਲਾ ਲੱਗਿਆ ਜੀ?
ਮੈਂ ਕਿਹਾ ਜੀ, ਨਾਮ ਸੁਣੀਦਾ ਸੀਗਾ ਸੁਖਦੇਵ ਸਿੰਘ, ਸਰਦਾਰ ਸੁਖਦੇਵ ਸਿੰਘ ਜੀ ਬੈਲਜੀਅਮ ਵਾਲੇ। ਕਿਸੇ ਵੀ ਲੋੜਵੰਦ ਪਰਿਵਾਰ ਦੀ ਲੋੜ ਨੂੰ ਪੂਰਾ ਕਰਨ ਵਾਸਤੇ ਜਦੋਂ ਵੀ ਇਹਨਾਂ ਨੂੰ ਕਿਸੇ ਵੀ ਬੰਦੇ ਨੇ ਯਾਦ ਕੀਤਾ ਤਾਂ ਇਹਨਾਂ ਨੇ ਆਪਣਾ ਜਿਹੜਾ ਯੋਗਦਾਨ ਪਾਇਆ, ਉਸ ਦਾ ਸੇਵਾ ਨਿਭਾਈ ਹੈ, ਜਿੰਨਾ ਵੀ ਇਹਨਾਂ ਤੋਂ ਬਣਿਆ। ਸੋ ਅੱਜ ਇਹਨਾਂ ਨੇ ਇੱਕ ਨਿਵੇਕਲਾ ਕੰਮ ਕਰਿਆ। ਮੇਰੇ ਤੋਂ ਬਕਾਇਦਾ ਇਹਨਾਂ ਨੇ ਟਾਈਮ ਲਿਆ ਕਿ ਆਪਾਂ ਔਰਗੈਨਿਕ ਜਿਹੜੀਆਂ ਚੀਜ਼ਾਂ ਨੇ ਉਹਨਾਂ ਦੀ ਆਪਾਂ ਇੱਕ ਜਿਹੜੇ ਲੋਕ ਕੰਮ ਕਰਦੇ ਨੇ ਉਹਨਾਂ ਦਾ ਦਾ ਆਪਾਂ ਇੱਕ ਮੇਲਾ ਕਰਾਉਣਾ ਚਾਹੁੰਦੇ ਹਾਂ ਪਾਤੜਾਂ ਦੇ ਵਿੱਚ। ਤਾਂ ਬੜਾ ਚੰਗਾ ਲੱਗਾ ਔਰ ਅੱਜ ਜਿੱਦਾਂ ਉਹਨਾਂ ਨੂੰ ਸਾਰਿਆਂ ਨੂੰ ਮਿਲੇ ਆ ਔਰ ਉਹਨਾਂ ਨੇ ਦੱਸਿਆ ਤਾਂ ਉਸ ਦੇ ਮੁਤਾਬਕ ਵਾਕਈ ਸਾਨੂੰ ਜਿਹੜਾ ਅਸੀਂ ਪਹਿਲਾਂ ਖਾ ਰਹੇ ਹਾਂ ਉਹ ਸਾਰਾ ਜ਼ਹਿਰ ਖਾ ਰਹੇ ਹਾਂ। ਜਿੱਦਾਂ ਇੱਕ ਭਾਈ ਸਾਹਿਬ ਨੇ ਸਟਾਰਟਿੰਗ ਦੇ ਵਿੱਚ ਦੱਸਿਆ ਕਿ ਦਸ ਮਣ ਪੰਦਰਾਂ ਮਣ ਕਣਕ ਪੈਦਾ ਕਰਨ ਵਾਲੀ
ਪੈਲੀ, ਉਸ ਦੇ ਵਿੱਚੋਂ ਅਸੀਂ ਸੱਠ ਸੱਠ ਮਣ ਜਿਹੜੀ ਹੈਗੀ ਆ ਉਹ ਅਨਾਜ ਪੈਦਾ ਕਰਵਾ ਰਹੇ ਹਾਂ। ਉਹ ਕੀ ਕਿਉਂ ਪ- ਇੰਨਾ ਅਨਾਜ ਕਿਉਂ ਪੈਦਾ ਹੋ ਰਿਹਾ? ਕਿਉਂਕਿ ਉਹਨਾਂ ਦੇ ਵਿੱਚ ਜ਼ਹਿਰ ਪਾ ਕੇ। ਅਗਰ ਉਹਨਾਂ ਦੇ ਵਿੱਚ ਰੂੜੀਆਂ ਦੀ ਵਰਤੋਂ ਕਰਕੇ ਜੋ ਕੀਤਾ ਜਾਂਦਾ ਤਾਂ ਸ਼ਾਇਦ ਅੱਜ ਜਿਹੜੇ ਆ ਸਾਡੀ ਨਵੀਂ ਜਨਰੇਸ਼ਨ ਹੈਗੀ ਹੈ, ਪਤਾ ਹੀ ਨਹੀਂ ਲੱਗਦਾ ਕਿ ਕੋਈ ਕਹਿ ਰਿਹਾ ਜੀ ਸਾਡਾ ਬੰਦਾ ਤਾਂ ਵੀਹ ਸਾਲ ਦਾ ਸੀਗਾ ਜੀ, ਸੁੱਤੇ ਦਾ ਸੁੱਤਾ ਹੀ ਰਹਿ ਗਿਆ, ਸਾਇਲੈਂਟ ਅਟੈਕ ਆਇਆ ਜੀ। ਕੋਈ ਕਹਿੰਦਾ ਜੀ ਸਾਡਾ ਤਾਂ ਗੱਡੀ ਚਲਾ ਰਿਹਾ ਸੀਗਾ, ਗੱਡੀ ਚਲਾਉਂਦੇ ਦਾ ਹੀ ਹੋ ਗਿਆ ਜੀ। ਕੋਈ ਕਹਿੰਦਾ ਜੀ ਬਸ ਖੇਡਦੇ ਪਏ ਸੀਗੇ, ਗੱਲਾਂ ਕਰਦੇ ਸੀਗੇ, ਗੱਲਾਂ ਕਰਦੇ ਨੂੰ ਅਟੈਕ ਆਇਆ ਜੀ। ਸੋ ਇਹ ਸਾਰੀਆਂ ਬਿਮਾਰੀਆਂ ਦਾ ਇੱਕੋ ਹੀ ਰੀਜ਼ਨ ਹੈਗਾ ਕਿ ਜਿਹੜੀਆਂ ਆਪਾਂ ਨਿਰਾ ਜ਼ਹਿਰ ਖਾ ਰਹੇ ਹਾਂ। ਸੋ ਸਾਨੂੰ ਇਹਨਾਂ ਚੀਜ਼ਾਂ ਤੋਂ ਜਿਹੜਾ ਸਿੱਖਣਾ ਚਾਹੀਦਾ। ਸੋ ਮੈਂ ਧੰਨਵਾਦ ਕਰਦਾ ਮਾਨ ਸਾਹਿਬ ਦਾ ਔਰ ਬੈਲਜੀਅਮ ਸਾਹਿਬ ਦਾ, ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਔਰ ਲੋਕਾਂ ਨੂੰ ਅਵੇਅਰ ਕੀਤਾ ਕਿ ਔਰਗੈਨਿਕ ਜਿਹੜੀ ਚੀਜ਼ਾਂ ਹੈਗੀਆਂ ਨੇ ਦੂਸਰਿਆਂ ਨਾਲੋਂ ਸਸਤੀਆਂ ਔਰ ਸਾਡੀ ਸਿਹਤ ਲਈ ਬਹੁਤ ਵਧੀਆ, ਸਾਨੂੰ ਇਹ ਲੰਮਾ ਜੀਵਨ ਦੇ ਸਕਦੀਆਂ ਨੇ। ਸੋ ਮੈਂ ਬੜਾ ਧੰਨਵਾਦ ਕਰਦਾ ਔਰ ਅਸੀਂ ਚਾਹੁੰਦੇ ਹਾਂ ਕਿ ਜਿੱਦਾਂ ਸਾਰਾ ਔਰਗੈਨਿਕ ਸਿਸਟਮ ਹੈਗਾ ਵੀ ਇੱਕ ਪਾਤੜਾਂ ਦੇ ਵਿੱਚ ਬਹੁਤ ਵੱਡਾ ਸ਼ੋਅਰੂਮ ਬਣੇ, ਜਿਹਦੇ ਵਿੱਚ ਲੋਕਾਂ ਨੂੰ ਲੈਣ ਦੇ ਵਿੱਚ ਆਸਾਨੀ ਹੋ ਸਕੇ ਔਰ ਲੋਕਾਂ ਨੂੰ ਕੋਈ ਬੈਨੀਫਿਟਸ ਵਗੈਰਾ ਮਿਲਣ। ਲੋਕ ਚਾਹੁੰਦੇ ਨੇ। ਆਹ ਦੇਖੋ ਜੀ, ਆਹ ਹੁਣ ਮੈਨੂੰ ਲੱਗਦਾ ਕਿ ਘੰਟੇ ਦੋ ਘੰਟੇ ਦੇ ਵਿੱਚ ਜਿਹੜਾ ਇਹ ਸਮਾਨ ਹੈ ਇੱਥੇ ਇਹਨਾਂ ਦੇ ਟੇਬਲਾਂ 'ਤੇ ਨਹੀਂ ਰਹਿਣਾ, ਕਿਉਂਕਿ ਲੋਕ ਚਾਹੁੰਦੇ ਨੇ ਕਿ ਸਾਨੂੰ ਔਰਗੈਨਿਕ ਹੈ ਜਿਹੜੀ ਬਿਨਾਂ ਜ਼ਹਿਰ ਤੋਂ ਚੀਜ਼ਾਂ ਮਿਲਣ।
ਦੇ ਅੱਜ ਪੁਰਾਣੇ ਬੱਸ ਅੱਡੇ ਦੇ ਵਿੱਚ ਜਿਹੜੇ ਕਿ ਆਰਗੈਨਿਕ ਜਿਹੜੀਆਂ ਫਸਲਾਂ ਬੀਜਣ ਦਾ ਜਾਂ ਹੋਰ ਕਈ ਤਰ੍ਹਾਂ ਦੇ ਪ੍ਰੋਡਕਟ ਤਿਆਰ ਕੀਤੇ ਗਏ ਹੈ, ਕਿਉਂਕਿ ਇਹਨਾਂ ਦਾ ਉਪਰਾਲਾ ਕੀਤਾ ਗਿਆ ਹੈ ਜਿਹੜਾ ਸੁਖਦੇਵ ਸਿੰਘ ਬੈਲਜੀਅਮ ਵੱਲੋਂ, ਕਿਉਂਕਿ ਉਹਨਾਂ ਨੇ ਸ਼ੁਰੂਆਤ ਕੀਤੀ ਸੀ ਆਪਣੇ ਖੇਤਾਂ ਦੇ ਵਿੱਚ ਵੀ ਬਾ- ਜਿਹੜਾ ਕਿ ਇਹ ਸ਼ੁਰੂਆਤ ਕੀਤੀ ਆ ਕਣਕ ਦੀ ਔਰ ਹੋਰ ਵੀ ਸਬਜ਼ੀਆਂ ਦੀ। ਜਿਹੜੇ ਇੱਥੇ ਵੱਖ-ਵੱਖ ਪੰਜਾਬ ਦੇ ਕੋਨੇ-ਕੋਨੇ ਤੋਂ ਆਏ, ਜਿਹੜੇ ਕਿ ਜਿਨ੍ਹਾਂ ਨੇ ਆਰਗੈਨਿਕ ਬਿਨਾਂ ਰੇਹ ਸਪਰੇਅ ਤੋਂ ਜਿਹੜੀਆਂ ਸਬ ਮਤਲਬ ਬੀਜੀਆਂ ਫਸਲਾਂ ਔਰ ਉਹਨਾਂ ਦੇ ਜਿਹੜੇ ਉਤਪਾਦ ਇੱਥੇ ਪਾਤੜਾਂ ਦੇ ਵਿੱਚ ਲਿਆਂਦੇ ਗਏ ਨੇ। ਅਸੀਂ ਗੱਲ ਕਰਦੇ ਹਾਂ ਕਿਉਂਕਿ ਇੱਥੇ ਅੱਜ ਹਲਕਾ ਵਿਧਾਇਕ ਵੀ ਇੱਥੇ ਪਹੁੰਚਣ ਵਾਲੇ ਨੇ ਕੁਲਵੰਤ ਸਿੰਘ, ਜਿਨ੍ਹਾਂ ਨੇ ਉਦਘਾਟਨ ਕਰਨਾ ਹੈ। ਕਿਸ ਤਰ੍ਹਾਂ ਦੇ ਪ੍ਰੋਡਕਟ ਤਿਆਰ ਕੀਤੇ ਨੇ ਬੈਲਜੀਅਮ ਸਾਹਿਬ? ਵੈਸੇ ਸ਼ੁਰੂਆਤ ਤੁਹਾਡੇ ਵੱਲੋਂ ਹੀ ਕਰ ਲਾਂ, ਕਿਉਂਕਿ ਤੁਹਾਡਾ ਇੱਥੇ ਪਾਤੜਾਂ ਦੇ ਵਿੱਚ ਇੱਕ ਵੱਡਾ ਉਪਰਾਲਾ ਇਹ। ਦੇਖਣ ਵਾਲੀ ਗੱਲ ਹੈ ਕਿ ਆਮ ਲੋਕਾਂ ਨੂੰ ਸ਼ਾਇਦ ਇਸ ਬਾਰੇ ਗਿਆਨ ਨਹੀਂ ਸੀਗਾ, ਕਿਉਂਕਿ ਸ਼ੁਰੂਆਤ ਜਿਹੜੀ ਤੁਸੀਂ ਕੀਤੀ ਆ ਬਾਹਰੋਂ ਆ ਕੇ, ਬਹੁਤ ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਹੋ?
ਸਾਰੇ ਇਲਾਕੇ ਦੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਇਹ ਆਪਾਂ ਸਾਰੇ ਰਲ ਮਿਲ ਕੇ ਉਪਰਾਲਾ ਕੀਤਾ ਹੈ, ਮੇਰੇ ਨਾਲ ਡਾਕਟਰ ਮਾਨ ਸਾਹਿਬ ਜੀ, ਜੋ ਕਿ ਦੋ ਸਾਲ ਤੋਂ ਇਹ ਪ੍ਰੋਡਕਟ ਵੇਚ ਰਹੇ ਨੇ, ਅਤੇ ਮੈਂ ਹਮੇਸ਼ਾ ਜਦੋਂ ਬੈਲਜੀਅਮ ਤੋਂ ਆਉਂਦਾ ਸੀ, ਮੈਂ ਜਾਂਦਾ ਸੀ, ਮੈਂ ਦੇ ਉੱਥੋਂ ਲੈ ਕੇ ਆਉਂਦਾ ਹੁੰਦਾ ਸੀ। ਮੈਨੂੰ ਬੜਾ ਵਧੀਆ ਲੱਗਦਾ। ਮੈਂ ਸੋਚਦਾ ਸੀਗਾ ਕਿ ਕਿਉਂ ਨਹੀਂ ਕਿ ਆਪਣੇ ਇਲਾਕੇ ਦੇ ਵਿੱਚ ਵੀ ਲੋਕਾਂ ਨੂੰ ਇਹ ਜਿਹੜੇ ਵਧੀਆ ਪ੍ਰੋਡਕਟ ਨੇ, ਸ਼ੁੱਧ ਪ੍ਰੋਡਕਟ, ਉਹ ਖੁਆਏ ਜਾਣ। ਇਸ ਵਾਸਤੇ ਇਹ ਉਪਰਾਲੇ ਨੂੰ ਡਾਕਟਰ ਮਾਨ ਸਾਹਿਬ ਦਾ ਬੜਾ ਬੜਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਮੇਰੀ ਇਸ ਰਿਕੁਐਸਟ ਨੂੰ ਮੰਨਿਆ। ਫਿਰ ਉਹ ਨਾਲ ਆਪਣੇ ਖੜ੍ਹੇ ਨੇ ਐਗਰੀਕਲਚਰ ਅਫਸਰ ਸਾਹਿਬ ਖੜ੍ਹੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਐਮ ਐਲ ਏ ਸਾਹਿਬ ਆ ਰਹੇ ਨੇ। ਇਸ ਵਾਸਤੇ ਬੜਾ ਮੈਨੂੰ ਖੁਸ਼ੀ ਹੋਈ ਕਿ ਮੈਂ ਆਪਣੇ ਇਲਾਕੇ ਦੇ ਵਿੱਚ ਇਹ ਲੋਕਾਂ ਦੇ ਵਾਸਤੇ, ਉਹਨਾਂ ਦੀ ਸਿਹਤ ਵਾਸਤੇ ਇਹ ਸਾਰਾ ਕੁਛ ਮੈਂ ਕਰ ਰਿਹਾ ਵਾਂ।
ਕੀ ਲੱਗ ਰਿਹਾ ਤੁਹਾਨੂੰ? ਪਹਿਲਾਂ ਲੱਗਦਾ ਸੀ ਵੀ ਕਿ ਲੋਕਾਂ ਦਾ ਰਿਸਪੌਂਸ ਮਿਲੂਗਾ, ਔਰ ਜਿਸ ਤਰ੍ਹਾਂ ਅੱਜ ਰਿਸਪੌਂਸ ਮਿਲ ਰਿਹਾ ਤੁਹਾਨੂੰ, ਇਹਦਾ ਕੀ ਲੱਗ ਰਿਹਾ ਤੁਹਾਨੂੰ ਲੋਕਾਂ ਦਾ ਰੁਝਾਨ ਕਿੱਧਰ ਜਾ ਰਿਹਾ?
ਨਹੀਂ, ਜਿੰਨਾ ਜਿਸ ਤਰ੍ਹਾਂ ਮੈਂ ਲੋਕਾਂ ਦੇ ਵਿੱਚ ਵਿਚਰਦਾ ਸੀ, ਮੈਨੂੰ ਲੱਗਦਾ ਜ਼ਰੂਰ ਸੀ, ਮੈਂ ਗੱਲ ਵੀ ਕਰਦਾ ਸੀ ਤੇ ਮੈਨੂੰ ਉਮ- ਉਮੀਦ ਸੀ ਪੂਰੀ ਕਿ ਮੈਨੂੰ ਪੂਰਾ ਵਧੀਆ ਸਹਿਯੋਗ ਲੋਕ ਕਰਨਗੇ, ਕਿਉਂਕਿ ਚੰਗੇ ਕੰਮ ਨੂੰ ਹਰ ਬੰਦਾ ਹੀ ਚਾਹੁੰਦਾ ਆ। ਇਸ ਵਾਸਤੇ ਜੋ ਅੱਜ ਸਹਿਯੋਗ ਲੋਕ ਦੇ ਰਹੇ ਨੇ, ਬਹੁਤ ਬਹੁਤ ਸਾਰਿਆਂ ਦਾ ਧੰਨਵਾਦ।
ਕੀ ਨਾਂ ਜੀ ਤੁਹਾਡਾ? ਤੁਸੀਂ ਕਿੰਨੇ ਕੁ ਲੰਮੇ ਸਮੇਂ ਤੋਂ ਇਸ ਜਿਹੜੇ ਕਿ ਬਿਨਾਂ ਰੇਹ ਸਪਰੇਅ ਤੋਂ ਜਿਹੜੇ ਇਸ ਕੰਮ ਦੇ ਵਿੱਚ ਜੁਟੇ ਹੋਏ ਸੀ?
ਹਾਂਜੀ, ਮੈਂ ਡਾਕਟਰ ਅਮਰਜੀਤ ਸਿੰਘ ਮਾਨ, ਹੋਮੋਪੈਥੀ ਫਿਜ਼ੀਸ਼ੀਅਨ ਹਾਂ ਮੈਂ, ਪਰ ਔਰਗੈਨਿਕ ਵੱਲ ਮੈਂ ਦੋ ਹਜ਼ਾਰ ਪੰਜ ਤੋਂ ਜੁੜਿਆ ਹੋਇਆ ਖੇਤੀ ਵਿਰਾਸਤ ਮਿਸ਼ਨ ਰਾਹੀਂ। ਬਹੁਤ ਸਾਰੇ ਅਸੀਂ ਸੰਗਰੂਰ ਸੈਮੀਨਾਰ, ਵਰਕਸ਼ਾਪਸ ਕਰਾਈਆਂ ਨੇ। ਫਿਰ ਦੋ ਹਜ਼ਾਰ ਵੀਹ ਤੋਂ ਅਸੀਂ ਔਰਗੈਨਿਕ ਮਾਡਲ ਸੈਂਟਰ ਬਣਾਉਣ ਦਾ ਤਹੱਈਆ ਕੀਤਾ। ਸਰਦਾਰ ਰਾਜਵੀਰ ਸਿੰਘ ਸੀਗੇ ਮੰਗਵਾਲ ਪਿੰਡ ਦੇ, ਸੰਗਰੂਰ ਦੇ ਨਾਲ ਹੀ, ਉਹ ਭੋਪਾਲ ਬਣਾ ਰਹੇ ਸੀਗੇ ਉੱਥੇ, ਉਹਨਾਂ ਨੂੰ ਵਾਪਸ ਬੁਲਾਇਆ। ਅਸੀਂ ਮੀਟਿੰਗਾਂ ਸ਼ੁਰੂ ਕੀਤੀਆਂ, ਸੈਮੀਨਾਰ ਸ਼ੁਰੂ ਕੀਤੇ ਅਤੇ ਉਦੋਂ ਬਾਅਦ ਔਰਗੈਨਿਕ ਬੇ ਗਰੁੱਪ ਬਣਾਇਆ। ਉਦੋਂ ਬਾਅਦ ਫਿਰ ਅਸੀਂ ਜਿਹੜਾ ਇਹ ਕਰਦੇ ਸਿੱਖਿਅਤ ਕਰਦੇ, ਜ਼ੂਮ 'ਤੇ ਮੀਟਿੰਗਾਂ ਕਰਦੀਆਂ, ਗੂਗਲ ਮੀਟ 'ਤੇ। ਫਿਰ ਮੈਂ ਡੀ ਸਾਹਿਬ ਅਤੇ ਏ ਡੀ ਸੀ ਡੀ ਜਿਹੜੇ ਸੀ ਉਹਨਾਂ ਨੂੰ ਲਿਖਦਾ ਰਿਹਾ ਕਿ ਸਰ ਆਪਾਂ ਨੂੰ ਲੋੜ ਹੈ ਕਿਸਾਨਾਂ ਲਈ ਮੰਡੀ ਦੀ, ਕਿ ਮੰਡੀ ਸ਼ੁਰੂ ਕਰੀਏ। ਉਹ ਇਸ ਗੱਲ 'ਤੇ ਸਹਿਮਤ ਹੋ ਗਏ ਅਤੇ ਅਸੀਂ ਵੀ ਜਿਹੜਾ ਅੱਜ ਤੋਂ ਢਾਈ ਸਾਲ ਪਹਿਲਾਂ ਸੰਗਰੂਰ ਪਹਿਲ ਮੰਡੀ ਦੇ ਨਾਂ 'ਤੇ ਮੰਡੀ ਸ਼ੁਰੂ ਕੀਤੀ, ਜਿਹੜੀ ਕਿ ਅੱਜ ਤਾਈਂ ਬਹੁਤ ਸਫਲਤਾ ਨਾਲ ਚੱਲ ਰਹੀ ਹੈ। ਕਿਸਾਨ ਆਪਣੇ ਆਪਣੇ ਪ੍ਰੋਡਕਟ ਆਪਣੇ ਆਪ ਹੀ ਬਣਾ ਕੇ ਲਾਉਣ ਲੱਗ ਗਏ ਜੀ, ਪ੍ਰੋਸੈਸਿੰਗ ਕਰਕੇ। ਸੈਲਫ ਹੈਲਪ ਵਾਲੀਆਂ ਗਰੁੱਪ ਬੀਬੀਆਂ ਆਪਣੇ ਪ੍ਰੋਡਕਟ ਕੇ ਵੀ ਕੇ ਖੇੜੀ ਤੋਂ ਸਿੱਖ ਕੇ, ਟ੍ਰੇਨਿੰਗ ਲੈ ਕੇ, ਬਣਾ ਕੇ ਲੈ ਕੇ ਆਉਂਦੀਆਂ ਨੇ। ਤੁਸੀਂ ਦੇਖੋਗੇ, ਗਏ ਹੋ ਤੁਸੀਂ, ਪੰਦਰਾਂ ਤਰ੍ਹਾਂ ਦੇ ਅਚਾਰ, ਕੋਲਡ ਪ੍ਰੋਸੈਸਡ ਤੇਲ, ਸਾਰੇ ਤਰ੍ਹਾਂ ਦੇ ਗੁੜ, ਸ਼ੱਕਰ, ਮਸਾਲੇ ਜਿਹੜੇ ਹੈਗੇ ਨੇ, ਸਾਰਾ ਕੁਝ ਹੀ ਆਉਂਦਾ। ਇੱਧਰ ਮਿਲਟਸ ਵਾਲੇ ਬੈਠੇ ਹੋਏ ਨੇ, ਕੋਦਰਾ, ਕੁਟਕੀ, ਕੰਗਣੀ। ਅਤੇ ਫਿਰ ਉਹ ਤੋਂ ਬਾਅਦ ਅਸੀਂ ਇਕੱਤੀ ਜੁਲਾਈ ਨੂੰ ਸ਼ਹੀਦ ਊਧਮ ਦਿਵਸ ਸਿੰਘ ਦਿਵਸ 'ਤੇ ਸੁਨਾਮ ਸ਼ੁਰੂ ਕੀਤੀ ਹੈ ਮੰਡੀ, ਜਿਹੜੇ ਮੰਤਰੀ ਸ੍ਰੀ ਅਮਨ ਅਰੋੜਾ ਜੀ ਨੇ ਉਦਘਾਟਨ ਕੀਤਾ, ਨਾਲ ਏ ਡੀ ਸੀ ਡੀ ਬਲਜੀਤ ਵਾਲੀਆ ਜੀ ਸੀ। ਅਤੇ ਅੱਜ ਅਸੀਂ ਇੱਥੇ ਉੱਦਮ ਕਰਨ ਲੱਗੇ ਹਾਂ ਸਰਦਾਰ ਸੁਖਦੇਵ ਸਿੰਘ ਬੈਲਜੀਅਮ ਜੀ ਦੀ ਹਿੰਮਤ ਕਰਕੇ। ਇਹ ਹਮੇਸ਼ਾ ਇਹਨਾਂ ਨੂੰ ਸੀ ਦਿਲ ਦੇ ਵਿੱਚ ਦਰਦ ਕਿ ਲੋਕਾਂ ਨੂੰ ਸ਼ੁੱਧ ਖਵਾਈਏ, ਬਿਮਾਰ ਹੋ ਰਹੇ ਨੇ ਐਡੇ ਵੱਡੇ ਪੱਧਰ 'ਤੇ, cancer, renal failure, blood pressure, cardiac arrest, heart attack ਹੋ ਰਹੇ ਨੇ। ਤਾਂ ਤੁਸੀਂ ਦੇਖੋਗੇ ਕਿ ਲੋਕਾਂ ਦਾ ਬਹੁਤ ਵਧੀਆ ਮੈਨੂੰ ਤਾਂ ਲੱਗਦਾ ਰਿਸਪੌਂਸ ਹੈ, ਕਿਸਾਨਾਂ ਦਾ ਵੀ ਰਿਸਪੌਂਸ ਹੈ। ਘੱਟੋ ਘੱਟ ਸੋਲਾਂ ਸਤਾਰਾਂ ਤਰ੍ਹਾਂ ਦੇ ਪ੍ਰੋਡਕਟ ਲੈ ਕੇ ਕਿਸਾਨ ਵੱਖਰੇ ਵੱਖਰੇ ਸੈਲਫ ਹੈਲਪ ਗਰੁੱਪ ਵਾਲੀਆਂ ਬੀਬੀਆਂ ਆਈਆਂ ਨੇ। ਤੁਸੀਂ ਆਪ ਦੇਖਿਆ, ਲੋਕ ਹੌਲੀ ਹੌਲੀ ਉਤਸ਼ਾਹਤ ਹੋ ਕੇ ਜੁੜਦੇ ਜਾਣਗੇ ਜੀ। ਸਰਕਾਰ ਨੂੰ ਵੀ ਮੈਂ ਅਪੀਲ ਕਰਦਾ, ਸ੍ਰੀ ਸਤੀਸ਼ ਚੌਧਰੀ ਜੀ ਐਗਰੀਕਲਚਰ ਆਫੀਸਰ ਖੜ੍ਹੇ ਨੇ, ਕਿ ਸਰਕਾਰ ਨੂੰ ਚਾਹੀਦਾ ਕਿ ਦੋ ਸੌ ਸੰਤਾਲੀ ਕਸਬੇ ਅਤੇ ਸ਼ਹਿਰ ਨੇ, ਸਾਰਿਆਂ ਦੇ ਵਿੱਚ ਇੱਦਾਂ ਦੀ ਹਫ਼ਤਾਵਾਰੀ ਮੰਡੀ ਲਵਾਓ ਜੀ। ਫਿਰ ਹਰ ਸ਼ਹਿਰ ਦੇ ਵਿੱਚ ਹੱਟ ਖੋਲ੍ਹ ਦਿਓ। ਅਸੀਂ ਉੱਦਮੀ ਐਫ ਪੀ ਓ ਬਣਾ ਕੇ ਸਰ ਇੱਕ ਔਰਗੈਨਿਕ ਹੱਟ ਮੇਰੇ ਕਲੀਨਿਕ 'ਤੇ ਮੁਫਤ ਮੈਂ ਕਮਰਾ ਦਿੱਤਾ, ਕੋਈ ਖਰਚਾ ਨਹੀਂ, ਬਿਜਲੀ ਪਾਣੀ ਦਾ ਖਰਚਾ ਨਹੀਂ। ਇਹੀ ਪ੍ਰੋਡਕਟ ਅਸੀਂ ਚੱਕ ਕੇ ਉੱਥੇ ਲੈ ਜਾਂਦੇ ਹਾਂ। ਇਵੇਂ ਜਿਵੇਂ ਸਾਡੇ ਪੰਜਾਬ ਐਗਰੋ ਵੱਲੋਂ ਜੈਵਿਕ ਹੱਟ ਖੋਲ੍ਹੀ ਗਈ ਹੈ ਸੰਗਰੂਰ, ਇਵੇਂ ਜਿਵੇਂ ਡੀਸਾ ਵੱਲੋਂ ਸੈਲਫ ਹੈਲਪ ਗਰੁੱਪ ਦੀ ਬੀਬੀਆਂ ਲਈ ਪਹਿਲ ਮਾਰਟ ਖੋਲ੍ਹਤਾ। ਸੰਗਰੂਰ ਤਾਂ ਪੂਰਾ ਹੱਬ ਬਣਾਤਾ ਸੀ ਔਰਗੈਨਿਕ ਦਾ।
ਕੀ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਪਾਤੜਾਂ ਦੇ ਵਿੱਚ ਜਿਹੜੇ ਕਿ ਲੋਕਾਂ ਨੂੰ ਇਸ ਵਾਰ ਇਹ ਇਸ ਤਰ੍ਹਾਂ ਦੇ ਪ੍ਰੋਡਕਟ ਜਿਹੜੇ ਬਿਨਾਂ ਰੇਹ ਸਪਰੇਅ ਤੋਂ ਜਿਹੜੇ ਖਾਣ ਨੂੰ ਮਿਲਣਗੇ, ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਲਗਾਤਾਰ ਲਾਉਂਗੇ?
ਬਿਲਕੁਲ ਜੀ ਬਿਲਕੁਲ, ਹਰ ਸ਼ੁੱਕਰਵਾਰ ਸਾਡੇ ਬਹੁਤ ਉੱਦਮੀ ਖੜ੍ਹੇ ਨੇ ਤੁਹਾਡੇ ਸਾਹਮਣੇ, ਸਮਾਜ ਸੇਵੀ ਨੇ, ਆਪਦੇ ਪੱਲਿਓਂ ਖਰਚ ਕਰਨ ਵਾਲੇ ਨੇ, ਇਹ ਨਹੀਂ ਵੀ ਦੂਜਿਆਂ ਤੋਂ ਕਲ ਪੈਸੇ ਇਕੱਠੇ ਕਰਕੇ। ਅਤੇ ਇਹ ਕਿਸਾਨਾਂ ਤੋਂ ਜੀ ਅਸੀਂ ਇਹ ਬਹੁਤ ਸੌਖਾ ਢੰਗ ਹੈ। ਪਹਿਲਾਂ ਸਾਨੂੰ ਆਤਮਾ 'ਚੋਂ ਪੈਸੇ ਮਿਲਦੇ ਰਹੇ ਟੈਂਟ ਲਈ, ਫਿਰ ਆਤਮਾ 'ਚੋਂ ਪੈਸੇ ਆਉਣੋਂ ਹਟ ਗਏ ਆ ਜਿਹੜੇ ਐਗਰੀਕਲਚਰ ਟੈਕਨੋਲੋਜੀ ਮੈਨੇਜਮੈਂਟ ਏਜੰਸੀ ਹੈ। ਫਿਰ ਅਸੀਂ ਕਿਸਾਨਾਂ ਦੀ ਮੀਟਿੰਗ ਕੀਤੀ ਕਿ ਦੋ ਸੌ ਰੁਪਏ ਖਰਚਾ ਆਏਗਾ, ਟੇਬਲ, ਦੋ ਕੁਰਸੀਆਂ, ਉੱਪਰ ਟੈਂਟ, ਸਾਰੇ ਖੁਸ਼ ਹੋ ਕੇ ਦਿੰਦੇ ਨੇ ਜੀ। ਹੁਣ ਸੈਲਫ ਡਿਪੈਂਡੈਂਟ ਅਦਾਰੇ ਬਣ ਗਏ।
ਠੀਕ ਹੈ ਜੀ, ਇਹ ਸਨ ਜਿਵੇਂ ਕਿ ਦੱਸ ਰਿਹਾ ਸੀ, ਅੱਜ ਇੱਥੇ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ ਹੈ ਬਹੁਤ ਵਧੀਆ ਤਰੀਕੇ ਨਾਲ ਉਲੀਕਿਆ ਗਿਆ ਹੈ। ਜਿਹੜਾ ਇੱਥੇ ਪਾਤੜਾਂ ਦੇ ਵਿੱਚ ਜਿਹੜੇ ਐਗਰੀਕਲਚਰ ਅਫਸਰ ਪਹੁੰਚੇ ਨੇ ਇੱਥੇ ਸਤੀਸ਼ ਕੁਮਾਰ ਚੌਧਰੀ, ਉਹਨਾਂ ਨਾਲ ਵੀ ਗੱਲ ਕਰਾਂਗੇ ਕਿਸ ਤਰ੍ਹਾਂ ਦੇ ਜਿਹੜੇ ਇਹ ਉਪਰਾਲੇ ਆ ਕਿਸਾਨਾਂ ਵੱਲੋਂ ਕੀਤੇ ਗਏ, ਸਰ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਔਰ ਜਿਹੜੇ ਹੋਰ ਵੀ ਜਿਹੜੇ ਕਿਸਾਨ ਆ ਉਹਨਾਂ ਨੂੰ ਕਿਸ ਤਰ੍ਹਾਂ ਦਾ ਸੰਦੇਸ਼ ਦੇਣਾ?
ਸਭ ਤੋਂ ਪਹਿਲਾਂ ਮੈਂ ਬਹੁਤ ਹੀ ਧੰਨਵਾਦ ਕਰਦਾ ਆਪਣੇ ਸਰਦਾਰ ਸੁਖਦੇਵ ਸਿੰਘ ਜੀ ਬੈਲਜੀਅਮ ਅਤੇ ਡਾਕਟਰ ਮਾਨ ਜੀ ਦਾ, ਜਿਨ੍ਹਾਂ ਨੇ ਜਿਹੜਾ ਅਨੋਖਾ ਉਪਰਾਲਾ ਹੈਗਾ, ਜਿਹਦੀ ਅੱਜ ਸਮੇਂ ਦੀ ਲੋੜ ਵੀ ਹੈ, ਕਿਉਂਕਿ ਹਰ ਇੱਕ ਇਨਸਾਨ ਜਿਹੜਾ ਹੈਗਾ ਅੱਜ ਐਕਸੈਸ ਪੈਸਟੀਸਾਈਡ, ਫਰਟੀਲਾਈਜ਼ਰ ਦੇ ਯੂਜ਼ ਹੋਣ ਕਰਕੇ ਕਈ ਤਰ੍ਹਾਂ ਦੀ ਬਿਮਾਰੀਆਂ ਨਾਲ ਜਿਹੜਾ ਆਪਣਾ ਜੀਵਨ ਹੈ ਅਸਤ ਵਿਅਸਤ ਹੋ ਚੁੱਕਿਆ ਹੈ। ਅਤੇ ਆਹ ਜਿਹੜਾ ਉਪਰਾਲਾ ਹੈਗਾ ਜੀ ਕਿ ਆਪਾਂ ਨੂੰ ਔਰਗੈਨਿਕ ਪ੍ਰੋਡਿਊਸ ਜਿਹੜੇ ਹੈਗੇ ਵੱਧ ਤੋਂ ਵੱਧ ਯੂਜ਼ ਕਰਨੇ ਚਾਹੀਦੇ ਨੇ, ਅਤੇ ਇਹ ਅੱਜ ਸਮੇਂ ਦੀ ਲੋੜ ਵੀ ਹੈਗੀ ਹੈ। ਮੈਂ ਪਿਛਲੇ ਦਿਨੀ ਇੱਕ ਸਟੱਡੀ ਕਰਦਾ ਪਿਆ ਸੀਗਾ ਅਤੇ ਮੈਂ ਦੇਖਿਆ ਕਿ ਇੱਕ ਇੰਟਰਨੈਸ਼ਨਲ ਸਟੱਡੀ ਹੈ, ਅੱਜ ਜਿਹੜੇ ਬੱਚੇ ਆਪਣੇ ਨਿਊ ਜਨਰੇਸ਼ਨ, ਜਿਹੜੇ ਨਿਊ ਬੋਰਨ ਬੇਬੀਜ਼ ਨੇ, ਉਹਨਾਂ 'ਚ ਕੈਂਸਰ ਦੀ ਜਿਹੜੀ ਪਰਸੈਂਟੇਜ ਹੈ ਤੀਹ ਪਰਸੈਂਟ ਗੁਣਾ ਵੱਧ ਚੁੱਕੀ ਹੈ ਜੀ। ਅਤੇ ਇੱਕ ਆਪਣੇ ਲਈ ਇੱਕ ਬਹੁਤ ਹੀ ਮੰਦਭਾਗੀ ਗੱਲ ਹੈ, ਕਿਉਂਕਿ ਜਦੋਂ ਆਪਣੀ ਆਉਣ ਵਾਲੀ ਜਨਰੇਸ਼ਨ ਹੀ ਸੇਫ ਨਹੀਂ ਹੋਊਗੀ ਤਾਂ ਆਪਣਾ ਫਿਊਚਰ ਵੀ ਕੀ ਰਹੂਗਾ। ਅਤੇ ਇਹ ਜਿਹੜੇ ਪ੍ਰੋਡਿਊਸ ਨੇ ਆਪਾਂ ਨੂੰ ਵੱਧ ਤੋਂ ਵੱਧ ਯੂਜ਼ ਕਰਨੇ ਚਾਹੀਦੇ ਆ ਜੀ। ਅਤੇ ਮੈਂ ਤਾਂ ਆਪਣੇ ਕਿਸਾਨ ਭਰਾਵਾਂ ਨੂੰ ਇਹੀ ਬੇਨਤੀ ਕਰਦਾ ਕਿ ਜਿਹੜਾ ਕਿਸਾਨ ਜਿਹਦੇ ਕੋਲ ਆਪਦੀ ਪੈਲੀ ਹੈਗੀ, ਉਹ ਘੱਟੋ ਘੱਟ ਹੀ ਆਪਣੇ ਖਾਣ ਲਈ, ਆਪਣੇ ਪਰਿਵਾਰ ਦੇ ਖਾਣ ਲਈ, ਆਪਣੇ ਪਿੰਡ 'ਚ ਜਿਹੜੇ ਕੋਈ ਬਿਨਾਂ ਜ਼ਮੀਨ ਵਾਲੇ ਕਿਸਾਨ ਨੇ ਜਾਂ ਛੋਟੇ ਪਰਿਵਾਰ ਨੇ, ਕਿਸਾਨ ਮਜ਼ਦੂਰ ਨੇ, ਉਹਨਾਂ ਨੂੰ ਘੱਟੋ ਘੱਟ ਆਪਣੇ ਖੇਤ 'ਚੋਂ ਬਿਨਾਂ ਖਾਦ ਅਤੇ ਬਿਨਾਂ ਦਵਾਈ ਦੀ ਸਬਜ਼ੀਆਂ ਅਤੇ ਅਨਾਜ ਪੈਦਾ ਕਰਕੇ ਆਪਣੀ ਜਿਹੜੀ ਪਿੰਡ ਦੀ ਕੰਜ਼ਪਸ਼ਨ ਆ ਉਹ ਪਿੰਡ ਪਿੰਡ ਲੈਵਲ 'ਤੇ ਹੀ ਪੂਰੀ ਕੀਤੀ ਜਾਵੇ। ਅਤੇ ਜਿਹੜੇ ਮੇਰੇ ਸ਼ਹਿਰੀ ਭਰਾ ਨੇ, ਉਹਨਾਂ ਲਈ ਆ ਜਿਹੜੀ ਹੈਗੀ ਹੈ ਮੰਡੀਆਂ, ਜਿਵੇਂ ਡਾਕਟਰ ਮਾਨ ਜੀ ਉਹਨਾਂ ਨੇ ਅਰੇਂਜ ਕੀਤੀਆਂ ਨੇ, ਜਿਨ੍ਹਾਂ ਕੋਲ ਜ਼ਮੀਨ ਨਹੀਂ ਹੈਗੀ, ਜਿਹੜੇ ਕਿਸਾਨ ਆਪਣੇ ਸ਼ਹਿਰਾਂ 'ਚ ਆ ਗਏ ਨੇ, ਸ਼ਹਿਰਾਂ 'ਚ ਆਮਦਨ ਦੇ ਸਾਧਨ ਵੀ ਹੈਗੇ, ਨੌਕਰੀ ਪੇਸ਼ਾ ਲੋਕ ਵੀ ਹੈਗੇ, ਜਿਨ੍ਹਾਂ ਦੇ ਬਿਜ਼ਨਸ ਚੱਲਦੇ ਨੇ ਉਹ ਵੀ ਹੈਗੇ, ਉਹ ਘੱਟੋ ਘੱਟ ਹੀ ਆ ਔਰਗੈਨਿਕ ਪ੍ਰੋਡਿਊਸ ਯੂਜ਼ ਕਰਨ ਜੀ, ਸੋ that ਆਪਣਾ ਜਿਹੜਾ ਸਮਾਜ ਹੈ ਉਹ ਵੀ ਪ੍ਰਦੂਸ਼ਣ ਰਹਿਤ ਹੋਵੇ ਅਤੇ ਜਿਹੜਾ ਆਪਣਾ ਸਰੀਰ ਹੈ ਉਹ ਵੀ ਆਪਾਂ ਘੱਟ ਤੋਂ ਘੱਟ ਬਿਮਾਰੀਆਂ ਤੋਂ ਗ੍ਰਸਤ ਹੋਈਏ ਜੀ।
ਇਹ ਦੱਸ ਰਹੇ ਸਨ ਕਿ ਜਿਵੇਂ ਕਿ ਅਸੀਂ ਸਿਹਤ ਵਾਸਤੇ, ਸਾਡੀ ਸਿਹਤ ਵਾਸਤੇ ਜਿਹੜੇ ਕਿ ਬਿਨਾਂ ਰੇਹ ਸਪਰੇਅ ਤੋਂ ਔਰਗੈਨਿਕ ਜਿਹੜੇ ਇਹ ਅਸੀਂ ਫਸਲਾਂ ਬੀਜਦੇ ਜਾਂ ਹੋਰ ਸਬਜ਼ੀਆਂ, ਲਟਰਮ ਕੁਛ ਵੀ ਬੀਜਦੇ ਹਾਂ ਅਸੀਂ, ਉਹਨਾਂ ਦਾ ਇੱਕ ਚੰਗਾ ਉਪਰਾਲਾ ਹੈ, ਕਿਉਂਕਿ ਸਿਹਤ ਸਵਸਥ ਰਹਿੰਦੀ ਆ। ਜਿੱਥੇ ਕਿ ਬੈਲਜੀਅਮ ਸੁਖਦੇਵ ਸਿੰਘ ਬੈਲਜੀਅਮ ਵੱਲੋਂ ਇਹ ਉਪਰਾਲਾ ਕੀਤਾ ਗਿਆ ਪਾਤੜਾਂ ਦੇ ਵਿੱਚ, ਇਹ ਇੱਕ ਬੜਾ ਸ਼ਲਾਘਾਯੋਗ ਕਦਮ ਹੈ ਕਿ ਪਾਤੜਾਂ ਇਲਾਕੇ ਅੰਦਰ ਜਿੰਨੇ ਪ੍ਰੋਡਕਟ ਹੈ, ਕਿਉਂਕਿ ਅੱਜ ਕੱਲ੍ਹ ਜਿਹੜਾ ਰੁਝਾਨ ਚੱਲ ਰਿਹਾ ਇੱਕ ਦੂਜੇ ਨਾਲੋਂ ਫਸਲ ਵਧਾ ਕੇ ਬੀਜਣ ਦਾ, ਉਹਦੇ ਵਿੱਚ ਦਵਾਈਆਂ, ਸਪਰੇਹਾਂ ਔਰ ਹੋਰ ਵੀ ਕਈ ਤਰ੍ਹਾਂ ਦੀਆਂ ਕੀਟਨਾਸ਼ਕ ਜਿਹੜੇ ਕਿ ਦਵਾਈਆਂ ਪਾਈਆਂ ਜਾਂਦੀਆਂ ਹੈ, ਉਹਨਾਂ ਨੂੰ ਰੋਕਣ ਵਾਸਤੇ ਇਹ ਇੱਕ ਵੱਡ ਵਧੀਆ ਜ਼ਰੀਆ ਹੈ ਸਾਡੀ ਸਿਹਤ ਸੰਭਾਲ ਰੱਖਣ ਦਾ, ਜਿਹੜੇ ਕਿ ਕੈਂਸਰ ਵਗੈਰਾ ਇਸ ਤਰ੍ਹਾਂ ਦੀਆਂ ਬਿਮਾਰੀਆਂ ਨੂੰ ਕਾਫੀ ਦੂ ਹੱਦ ਤੱਕ ਇਹ ਨੱਥ ਪਾਊਗਾ। ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਕੀਤੇ ਜਾ ਰਹੇ ਨੇ, ਇਹ ਕਿੰਨੇ ਕੁ ਸਿੱਧ ਸਾਬਤ।